Yami Gautam starrer film Article 370 ਦਾ ਜਦ ਤੋਂ ਟ੍ਰੇਲਰ ਲਾਂਚ ਹੋਇਆ ਸੀ, ਇਹ ਫਿਲਮ ਉਸ ਟਾਈਮ ਤੋਂ ਹੀ ਸੁਰਖੀਆਂ ਵਿੱਚ ਆ ਚੁੱਕੀ ਸੀ, ਕਿਉਂਕਿ ਜਿਸ ਟੌਪਿਕ ਦੇ ਆਧਾਰਿਤ ਆ ਉਸ ਨੂੰ ਲੈ ਕੇ ਵੀ ਹਾਈਲਾਈਟਸ ਵਿੱਚ ਆ ਚੁੱਕੀ ਸੀ ਤੇ Yami Gautam ਦੀ ਐਕਟਿੰਗ ਵੀ ਵੇਖਣ ਨੂੰ ਮਿਲੀ ਸੀ। ਲੋਕ ਉਹਨਾਂ ਦੀ ਐਕਟਿੰਗ ਨੂੰ ਕਾਫੀ ਜ਼ਿਆਦਾ ਅਪਰੀਸ਼ੀਏਟ ਕਰ ਰਹੇ ਨੇ। ਪਹਿਲੇ ਇਹ ਫਿਲਮ 23 ਫਰਵਰੀ 2024 ਨੂੰ ਆਲਰੇਡੀ ਰਿਲੀਜ਼ ਹੋ ਚੁੱਕੀ ਆ, ਜਿਸ ਵਿੱਚ ਲੋਕਾਂ ਦਾ, ਆਡੀਅੰਸਸ ਦਾ ਤੇ ਕ੍ਰਿਟਿਕਸ ਦਾ ਜਿਹੜਾ ਰਿਐਕਸ਼ਨ ਆ ਉਹ ਕਾਫੀ ਵਧੀਆ ਵੇਖਣ ਨੂੰ ਮਿਲ ਰਿਹਾ ਹੈ ਤੇ ਪੋਜ਼ਿਟਿਵ ਰਿਐਕਸ਼ਨ ਹੀ ਆ ਰਿਹਾ ਕਿਉਂਕਿ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆ ਰਿਹਾ ਹੈ। ਪਰ ਇਸ ਵੇਲੇ ਇਹ ਫਿਲਮ ਜੋ ਆ ਗਲਫ ਕੰਟਰੀਜ਼ ਦੇ ਵਿੱਚ, ਜੋ ਕਿ ਇਸਲਾਮਿਕ ਕੰਟਰੀਜ਼ ਨੇ, ਜਿਸ ਵਿੱਚ ਦੁਬਈ ਵਰਗੀ ਵੱਡੀ ਕੰਟਰੀ ਆਉਂਦੀ ਹੈ ਤੇ ਓਮਾਨ, ਬਹਿਰੇਨ ਵਰਗੀ ਕੰਟਰੀਜ਼ ਵੀ ਆਉਂਦੀਆਂ ਨੇ, ਇਹਨਾਂ ਇਸਲਾਮਿਕ ਕੰਟਰੀਜ਼ ਦੇ ਵਿੱਚ ਇਸ ਫਿਲਮ ਨੂੰ ਬੈਨ ਕਰ ਦਿੱਤਾ ਗਿਆ ਹੈ। ਤੇ ਇਹ ਪਹਿਲੀ ਫਿਲਮ ਨਹੀਂ ਆ ਜਿਹੜੀ ਇਹਨਾਂ ਕੰਟਰੀਜ਼ ਦੇ ਵਿੱਚ ਬੈਨ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਵੀ ਕਾਫੀ ਇੰਡੀਅਨ ਫਿਲਮਸ ਇਹਨਾਂ ਕੰਟਰੀਜ਼ ਦੇ ਵਿੱਚ ਬੈਨ ਹੋ ਚੁੱਕੀਆਂ ਨੇ। ਵੈਲ, ਜਿਹੜਾ ਇੰਡੀਅਨ ਫਿਲਮਸ ਦਾ ਬਾਕਸ ਆਫਿਸ ਕਲੈਕਸ਼ਨ ਦਾ ਜਿਹੜਾ ਮਾਰਜਨ ਥੋੜਾ ਬਹੁਤ ਆਉਂਦਾ ਹੈ, ਉਹ ਇੰਟਰਨੈਸ਼ਨਲ ਹੀ ਆਉਂਦਾ ਹੈ ਤੇ ਇਹਨਾਂ ਕੰਟਰੀਜ਼ ਦੇ ਵਿੱਚ ਇੰਡੀਅਨ ਫਿਲਮਸ ਕਾਫੀ ਜ਼ਿਆਦਾ ਸ਼ੂਟ ਹੁੰਦੀਆਂ ਨੇ। ਤੇ ਇਸ ਵਿੱਚ ਜਦ ਗਲਫ ਕੰਟਰੀਜ਼ ਦੇ ਵਿੱਚ article 370 ਦੀ ਬੈਨ ਹੋਣ ਦੀ ਨਿਊਜ਼ ਸਾਹਮਣੇ ਆਈ ਆ ਤੇ ਇਹ ਵੀ ਕਾਫੀ ਜ਼ਿਆਦਾ ਸ਼ੌਕਿੰਗ ਹੁਣ ਨਿਊਜ਼ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਇਸੇ ਤਰ੍ਹਾਂ ਹੋਰ ਖਬਰ ਲਈ ਤੁਸੀਂ ਵੇਖਦੇ ਰਹੋ ABP Sanjha।